Doctor Sartaj, uh, on behalf of the India Business Group, it's a real pleasure to have you here with us, and this is a small memento, a, a token gesture of our gratitude for your work, for your endeavours, for your talent in bridging the culture of the U K and India here in London, in India and across the globe. However, we will not allow you to escape so easily this evening. And one of our very special guests, Baroness Prashar, uh, who just spoke about the U K and the Year of Culture, has a rather very special request for you, which I've been instructed to share. The request is a few words in the form of the song Sain.
ਕੋਈ ਅਲੀ ਆਖੇ, ਕੋਈ ਵਲੀ ਆਖੇ, ਕੋਈ ਕਹੇ ਦਾਤਾ ਸੱਚੇ ਮਾਲਕਾਂ ਨੂੰ। ਮੈਨੂੰ ਸਮਝ ਨਾ ਆਵੇ ਕੀ ਨਾਮ ਦੇਵਾਂ। ਇਸ ਗੋਲ ਚੱਕੀ ਦਿਆਂ ਚਾਲਕਾਂ ਨੂੰ। ਰੂਹ ਦਾ ਅਸਲ ਮਾਲਿਕ ਉਹੀ ਮੰਨੀਏ ਜੀ, ਜਿਹਦਾ ਨਾਮ ਲਈਏ ਤਾਂ ਸਰੂਰ ਹੋਵੇ। ਅੱਖਾਂ ਖੁੱਲੀਆਂ ਨੂੰ ਸੋਹਣਾ ਲੰਡਨ ਵਿਖੇ, ਅੱਖਾਂ ਬੰਦ ਹੋਵਣ ਤਾਂ ਅੰਮ੍ਰਿਤਸਰ ਵਾਲਾ ਹਜ਼ੂਰ ਹੋਵੇ। ਰੇ ਰੇ ਹੋ ਕੋਈ ਸੌਣ ਵੇਲੇ, ਕੋਈ ਨਹਾਉਣ ਵੇਲੇ ਤੇ ਕੋਈ ਗਾਉਣ ਵੇਲੇ ਤੈਨੂੰ ਯਾਦ ਕਰਦਾ। ਇੱਕ ਨਜ਼ਰ ਤੂੰ ਮਿਹਰ ਦੀ ਮਾਰ ਸਾਈਂ, Sartaj house of Commons 'ਚ ਖੜਾ ਫਰਿਆਦ ਕਰਦਾ। ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ, ਸਾਈਂ ਵੇ ਬਾਹੋਂ ਫੜ ਬੇੜਾ ਬੰਨੇ ਲਾਈਂ, ਸਾਈਂ ਵੇ ਮੇਰਿਆਂ ਗੁਨਾਹਾਂ ਨੂੰ ਲੁਕਾਈਂ, ਸਾਈਂ ਵੇ ਹਾਜ਼ਰਾ ਹਜ਼ੂਰ ਵੇ ਤੂੰ ਆਈਂ, ਸਾਈਂ ਵੇ ਫੇਰਾ ਮਸਕੀਨਾਂ ਵੱਲ ਪਾਈਂ, ਸਾਈਂ ਵੇ ਬੋਲ ਖਾਕਸਾਰਾਂ ਦੇ ਪੁਗਾਈਂ, ਸਾਈਂ ਵੇ ਮੈਨੂੰ ਮੇਰੇ ਅੰਦਰੋਂ ਮੁਕਾਈਂ, ਸਾਈਂ ਵੇ ਡਿੱਗੀਏ ਤਾਂ ਫੜ ਕੇ ਉਠਾਈਂ, ਸਾਈਂ ਵੇ ਹੱਕ ਵਿੱਚ ਫੈਸਲੇ ਸੁਣਾਈਂ, ਸਾਈਂ ਵੇ ਦੇਖੀ ਨਾ ਭਰੋਸੇ ਆਜ਼ਮਾਈਂ, ਸਾਈਂ ਵੇ ਸੱਚੀ ਮਹਾਰਾਜ ਹੀ ਬਣਾਈ, ਸਾਈਂ ਕੇ ਬਾਹੋਂ ਫੜ ਬੇੜੇ ਬੰਨੇ ਲਾਈਂ, ਸਾਈਂ ਵੇ ਮੇਰੇ ਨਾਲ ਨਾਲ ਤੂੰ ਵੀ ਗਾਈਂ, ਸਾਈਂ ਵੇ ਲਾਜ ਸਰਤਾਜ ਦੀ ਬਚਾਈਂ, ਸਾਈਂ ਵੇ ਬਾਹੋਂ ਫੜ ਬੇੜੇ ਬੰਨੇ ਲਾਈਂ, ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ।
Thank you very much.
ਬਹੁਤ ਬਹੁਤ ਮਿਹਰਬਾਨੀ।